ਮੇਰਾ ਨਾਮ ਰਾਜਪਿੰਦਰ ਕੌਰ ਆ। ਕੀ ਹੋਇਆ ਇਸੋ? ਮੈਂ 14 ਤਰੀਕ ਨੂੰ ਆਪਣੀ ਮਾਸੀ ਦੇ ਘਰੋਂ ਆਈ ਆ। ਪਹਿਲਾਂ ਵੀ ਮੇਰੇ ਨਾਲ ਲੜਾਈ ਕੀਤੀ ਤੇ ਮੈਂ 14 ਤਰੀਕ ਨੂੰ ਮਾਸੀ ਦੇ ਘਰੋਂ ਆਈ ਆ। ਉਹਨੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇਰੇ ਕਿਹਨੇ ਕੀਤੀ ਕੋਈ? ਸੱਸ ਨੇ ਨਾਨਾ ਨੇ ਤੇ ਮੇਰੇ ਘਰ ਵਾਲੇ ਨੇ। ਕੀ ਨਾਮ ਹੈ? ਸੱਸ ਦਾ ਨਾਮ ਸ਼ਰਨਜੀਤ ਕੌਰ ਹੈ, ਨਨਾਂ ਦਾ ਨਾਮ ਮਨਪ੍ਰੀਤ ਕੌਰ ਹੈ ਤੇ ਉਹ ਮਾਲਪੁਰ ਵੀ ਆਈ ਆ ਤੇ ਘਰ ਵਾਲੇ ਦਾ ਨਾਮ ਇਕਬਾਲ ਸਿੰਘ ਹੈ। ਫਿਰ ਉਨੀ ਮੇਰੇ ਕਟਮਾਰ ਕਰਨ ਤੋਂ ਬਾਅਦ ਉਹਨੇ ਮੇਰੀਆਂ ਲੱਤਾਂ ਵਾਂਹ ਫੜੀਆਂ ਤੇ ਮੈਂ ਆਪਣੀ ਜਾਨ ਛੁੜਾ ਕੇ ਗਵਾਂਡੀਆਂ ਦੇ ਘਰ ਭੱਜੀਆਂ ਤੇ ਉਹਨੇ ਮੈਨੂੰ ਪਾਣੀ ਪਿਲਾਇਆ ਉਹਨੇ ਮੈਨੂੰ ਪੁੱਛਿਆ ਕਿ ਪੋਤਾ ਤੂੰ ਘਰ ਆ ਗਈਆਂ ਉਹ ਸੰਟੀ ਦਾ ਨਾਮ ਬਿੰਦਰ ਆ ਤੇ ਮੈਂ ਉਥੋਂ ਮੈਨੂੰ ਇਹ ਫੇਹ ਦੋਨੇ ਛਣੇ ਲੈ ਆਏ ਆ ਮੇਰਾ ਘਰ ਵਾਲਾ ਤੇ ਮੇਰੀ ਸੱਸ ਉਹਨੇ ਆਣ ਤੋਂ ਬਾਅਦ ਉਹਨੇ ਮੇਰੇ ਮੂੰਹ ਦੇ ਵਿੱਚ ਜ਼ਹਿਰ ਪਾਈ ਆ ਨਨਾਨੇ ਜਰਮੋਲ ਤੋਂ ਬਾਅਦ ਨਾਨੀ ਮੇਰੇ ਚਪੇੜਾ ਕਾਫੀ ਛੱਡੀਆਂ ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ ਕਿ ਮੈਨੂੰ ਕੀ ਹੋਇਆ ਕਿ ਨਹੀਂ ਹੋਇਆ ਮੈਡਮ ਇਸ ਕੋ ਪਹਿਲਾਂ ਵੀ ਕੁਝ ਹੋਇਆ ਜਾਂ ਪਹਿਲੀ ਵਾਰੀ ਐਕਟੀਵਿਟੀ ਹੈ ਨਹੀਂ ਪਹਿਲਾਂ ਵੀ ਹੋਇਆ ਪਹਿਲਾਂ ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਦੀ ਸੀ ਕਿਉਂਕਿ ਮੇਰੇ ਮਾਪੇ ਹੈ ਨਹੀਂ ਸੀ ਕਿ ਮੈਂ ਮਾਸੀਆਂ ਨੇ ਪਾਲਿਆ ਸੀ ਕਾ ਮੈਂ ਮਾਸੀਆਂ ਨੂੰ ਕੁਝ ਨਹੀਂ ਸੀ ਦੱਸਦੀ ਹੁੰਦੀ ਬਟ ਹੁਣ ਉਹ ਨਹੀਂ ਕੁਝ ਜ਼ਿਆਦਾ ਹੀ ਕਰਤਾ ਸੀਗਾ ਮੇਰੀ ਮਾਸੀਆਂ ਨੂੰ ਵੀ ਬਾਹਰੋਂ ਫੋਨ ਆਇਆ ਕਿ ਤੁਹਾਡੀ ਕੁੜੀ ਮਾਰ ਦਿੱਤੀ ਗਈ ਆ ਕੀ ਮਤਲਬ ਕਰਦੇ ਹੋ ਮੈਨੂੰ ਉਨ੍ਹਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਕਿਉਂਕਿ ਅੱਜ ਮੇਨ ਨਾਲ ਹੋਇਆ ਕੱਲੂ ਕਿਸੇ ਹੋਰ ਦੀ ਧੀ ਪੈਣਾ ਹੋ ਬਖਸ਼ ਇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਕਿਉਂਕਿ ਮੇਰੇ ਘਰ ਵਾਲੇ ਦਾ ਬਾਹਰ ਰਿਲੇਸ਼ਨ ਚੱਲ ਰਿਹਾ ਸੀ ਬਹੁਤ ਗੜ ਦੀ ਕੁੜੀ ਨਾ ਉਹੀ ਮੈਨੂੰ ਕਹਿੰਦੀ ਆ ਕਿ ਇਹਨਾਂ ਕਟਮਾਰ ਕਰ ਤੇ ਇਹ ਤੋਂ ਡਿਵੋਰਸ ਲੈ ਮੈਂ ਤੇਨਾਂ ਵਿਆਹ ਕਰਵਾਉਣਾ ਆ ਮੇਰੇ ਮੇਰੇ ਰਿਲੇਸ਼ਨ ਜਿਹੜਾ ਚੱਲ ਰਿਹਾ ਸੀ ਕਦੋਂ ਦਾ ਤੁਹਾਨੂੰ ਪਤਾ ਲੱਗੇ ਕਿ ਰਿਲੇਸ਼ਨ ਮੈਨੂੰ ਤਾਂ ਉਹਨੇ ਥੋੜੇ 3-4 ਮਹੀਨੇ ਹੋਏ ਆ ਪਤਾ ਲੱਗਦੇ ਜਿਵੇਂ ਮੈਂ ਬੋਲਦੀ ਸੀ ਕਿ ਉਹਨੂੰ ਛੱਡ ਦੇ ਕਹਿੰਦਾ ਉਹਨੂੰ ਨਹੀਂ ਛੱਡਣਾ ਤੈਨੂੰ ਛੱਡਣਾ ਕਹਿੰਦਾ ਤੇ ਤੋਂ ਡਿਵੋਰਸ ਲੈਣਾ ਆ ਮੇਰਾ ਨਾਮ ਰਾਜਵਿੰਦਰ ਕੌਰ ਜਿਹੜਾ ਪਿੰਡ ਦਾ ਮੇਰਾ ਪਿੰਡ ਹੈਗਾ ਆ ਮੈਂ ਪੱਟੀ ਮੇਰੇ ਪੇਕੇ ਆ ਮੇਰੀ ਮੈਰਜ ਹੋਈ ਹੋ ਕੇ ਲਵਰੂ ਚ ਪਰ ਹੁਣ ਮੈਂ ਪੱਟੀ ਰਹਿਨੀ ਕਿਉਂਕਿ ਮੇਰੇ ਉੱਤੇ ਮੰਮੀ ਡੈਡੀ ਆ ਇਹ ਹੋਇਆ ਸੀਗਾ ਤੁਸੀਂ ਕੁੜੀ ਇਹ ਮੇਰੀ ਭਾਣ ਜੀ ਆ ਸਰ ਪਰ ਇਹਦੇ ਨਾਲ ਕੁੱਟਮਾਰ ਹੁੰਦੀ ਸੀ ਇਹਨੇ ਕਦੇ ਸਾਨੂੰ ਅੱਜ ਤਾਈਂ ਦੱਸਿਆ ਨਹੀਂ ਤਾਂ ਹੁਣ ਤਾਂ ਬਹੁਤ ਜ਼ਿਆਦਾ ਹੋ ਗਏ ਸਾਨੂੰ ਬਾਹਰੋਂ ਲੋਕਾਂ ਦੇ ਮਤਲਬ ਉਹ ਲੋਕਾਂ ਨੇ ਸਾਨੂੰ ਫੋਨ ਕੀਤਾ ਕਿ ਉਹਨਾਂ ਨੇ ਰਾਤ ਨੂੰ ਸਾਡੀ ਕੁੜੀ ਨੂੰ ਕੁੱਟਮਾਰ ਦਿੱਤਾ ਹੈ ਤਾਂ ਉਹ ਮੌਤ ਮੁੱਕ ਚੁੱਕੀ ਆ ਵੀ ਤੁਸੀਂ ਪਹੁੰਚ ਜਾਓ ਮੈਨੂੰ ਯਕੀਨ ਨਹੀਂ ਸੀ ਹੁੰਦਾ ਮੈਂ ਕਦੇ ਕਿਸੇ ਨੂੰ ਫੋਨ ਕਰ ਕਦੇ ਕਿਸੇ ਨੂੰ ਫੋਨ ਕਰ ਫਿਰ ਅਸੀਂ ਪਹੁੰਚੇ ਹਾਂ ਅਸੀਂ ਕੁੜੀ ਨੂੰ ਲੈ ਕੇ ਇੱਥੇ ਆਏ ਹਾਂ ਤਾਂ ਇੱਥੇ ਦਾ ਹਾਲਾਤ ਪਰੋਨੇ ਪਏ ਆ ਤਾਂ 2-3 ਦਿਨ ਹੋ ਗਏ ਆ ਇਹਨੂੰ ਤਾਂ ਬਿਲਕੁਲ ਸੁਰਤ ਨਹੀਂ ਸੀ ਉਹਨਾਂ ਨੇ ਇੰਨੀ ਕੋ ਕੁੱਤੀ ਆ ਤਾਂ ਇਹਨੂੰ ਕੁੱਟ ਕੇ ਜ਼ਹਿਰ ਪੁਲਾਈ ਉਹ ਕਿਤੇ ਸ਼ਿਕਾਇਤ ਵੀ ਕੀਤੀ ਹੈ ਤੁਸੀਂ ਇਸ ਸਬੰਧ ਵਿੱਚ ਹਾਂਜੀ ਇਸ ਸਬੰਧ ਵਿੱਚ ਸ਼ਿਕਾਇਤ ਵੀ ਕੀਤੀ ਹੈ ਪਰਚਾ ਕਿਟਾਇਆ ਹੈ ਹਾਂਜੀ ਅਸੀਂ ਪਰਚਾ ਕਟਾ ਦਿੱਤਾ ਹੈ ਹਾਂਜੀ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਹਾਂ ਜੇ ਉਹ ਅੱਜ ਸਾਡੀ ਧੀ ਦੇ ਨਾਲ ਹੋਇਆ ਕਿਸੇ ਧੀ ਦੇ ਨਾਲ ਵੀ ਨਾ ਹੋਵੇ ਨਾ ਤਾਂ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਾਨੂੰਨੀ ਤੌਰ ਤੇ ਉੱਤੇ ਤੇ ਜੇ ਇਸ ਜਨਾਨੀ ਦੇ ਨਾਲ ਉਹਦੇ ਰਿਲੇਸ਼ਨ ਉਹ ਅੱਜ ਇਸ ਜਨਾਨੀ ਨੇ ਸਾਡੀ ਧੀ ਦਾ ਘਰ ਪਟਿਆ ਉਸ ਜਨਾਨੀ ਨੂੰ ਵਿੱਚ ਨਾਲ ਸਜ਼ਾ ਮਿਲਣੀ ਚਾਹੀਦੀ ਉਹ ਉਦੋਂ ਵਿੱਚ ਨਾ ਇੱਕ ਲੜਕੀ ਪ੍ਰਿਯੰਕਾ ਨੇ ਦੱਸਿਆ ਸੀ ਤਾਂ ਕਿ ਉਹਨੂੰ ਉਹਦੇ ਹੰਸ ਬਿਲੋਂ ਚਾਇਆ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹ ਦੋ ਦਿਨ ਤੱਕ ਠੀਕ ਨਹੀਂ ਸੀ ਲੜਕੀ ਤੇ ਉਹਦਾ ਅਨਫਿਟ ਦਿੱਤਾ ਸੀ ਡਾਕਟਰ ਨੂੰ ਜਿਉਂ ਜੋ ਇਸ ਤਰ੍ਹਾਂ ਦੀ ਉਹ ਬਿਆਨ ਦੇਗੀ ਤੇ ਦੇ ਰਹੀ ਹੈ ਇਨ ਫੈਕਟ ਸਾਡੇ ਇਸੇ ਸਾਹਮਣੇ ਬੈਠੇ ਨੇ ਤੇ ਉਸੇ ਸਾਥ ਵੀ ਆਪਾਂ ਕਾਰਵਾਈ ਅਮਲ ਦੇਚਾਂਗੇ